ਹਾਏ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਾਮ ਦੀ ਲੋਰ ਅਰ ਸੋ ਕਰ ਸੋ ਝਟੀ ਐ ਤਦ ਡਠ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦਾ ਜਿਸ ਪਾਸ ਬਹਿਠਿਆ ਸੋਹੀ ਐ ਸਭ ਨੰਦਾਵੇ ਸਜਣ ਸਚਾ ਪਤ ਸਾਹੋ ਸਿਰ ਸਾਹੰਦੈ ਜਿਸ ਪਾਸ ਬਹਟਿਆ ਸੋਹੀਐ ਸਭ ਨੰਦਾਵੇ ਸਤਨਾ ਰੇਵਾ ਹੈ ਗੁਰੂ ਸਾਹਿਬ ਜੀ ਅਸ ਅਛੰਤ ਮਹਲਾ 5 ਕਰ ਚੌਥਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਹਰ ਚਰਨ ਕਮਲ ਮਨ ਬਿ ਕਿਛ ਆਨ ਨ ਮਿੱਠਾ ਰਾਮ ਰਾਜੇ ਮੇਲੇ ਸੰਤ ਸੰਗਤ ਆਰਾਧੇ ਕਟੇ ਦੀਠੇ ਰਾਮ ਰਾਜੇ ਹਰ ਚਰਨ ਕਮਲ ਮਨ ਭੇਦਿਆ ਕਿਛ ਆਨ ਨ ਮਿੱਠਾ ਰਾਮ ਰਾਜੇ ਤੋ ਸੰਗਤਿਆ ਰਾਧਿਆ ਹਰ ਘਟ ਘਟੇ ਢਿਠ ਰਾਮ ਰਾਜੇ ਹਰ ਘਟ ਘਟੇ ਢਿਠ ਅੰਮ੍ਰਿਤੋ जनम मरन दुख नाठ गौण न दाया सभु दुख मिटायाठ सहज सोभाई न मान लॻ रंग मीठा हर नान किद चरण कमल कच्छ आयान न मिठा जे राती जल माछुली ओ राम रस मते राम राजे ਗੁਰਪੁਰ ਉਪਦੇਸ ਹੈ ਜੀਵਨ ਗਤ ਭਤ ਰਾਮ ਰਾਜੇ ਜੀਵਨ ਗਤ ਸਵਾਮੀ ਅੰਤਰ ਜਮੇ ਆਪਨੀ ਪ੍ਰਭ ਸੁਗਿਰ ਸਰੂਪ ਸੁਜਾਨ ਸੁਆਮੀ ਕਾਕੇ ਮਿਟਾਨਾ ਦਾਤੇ ਜਾਲ ਸੰਗ ਰਾਤੇ ਮਾਛਨੇ ਨਾ ਜਾ ਚ ਬੂਦ ਜਿਓ ਹਰ ਪ੍ਰਾਨ ਆਧਾਰ ਰਾਮ ਰਾਜੇ ਮਾਲਕ ਜੀਨੇ ਸੁਤ ਪ੍ਰਾਤ ਮੀਤ ਸਭਉਤ ਪਿਆ ਯਾਰ ਪਰਖ ਨਾਰਾ ਤਾਕੇ ਗਤ ਨਹੀਂ ਜਵੜੀਏ ਹਰ ਸਾਸ ਗਿਰਸ ਨਾਮ ਬਿਸਰਾ ਕਵਹ ਗੁਰ ਸਬਦ ਰੰਗ ਮਾਣੀਐ ਪ੍ਰਭ ਪੁਰਖ ਜਗ ਜੀਵਨ ਸੰਤ ਰਸ ਪੀਵਨ ਜਪ ਪਰਮ ਮੋਹ ਦੁਖ ਡਾਰਾ ਯਾਤ੍ਰਿਕ ਜਾ ਚ ਬੋਧ ਜਿਓ ਨਾਨਕ ਹਰ ਪਿਆਰ ਮਿਲੇ ਨਰਾਇਣ ਆਪੜੇ ਮਨੋਰਥ ਪੂਰਾ ਰੇ ਰਾਜੇ ਤੱਥੇ ਪੇਟ ਪਰਮਕੇ ਪੇਟ ਤ ਗੁਰਸ ਵਾਧ ਅੰਤ ਪ੍ਰਵਸੇ ਸੁੰਦਰ ਗੁਰੂ ਗੋਪਾਲਮ ਸੋਖ ਸਹਜ ਆਨੰਦ ਕਨੇਰੇ ਪਤ ਤਪ ਕਰਨ ਸਾਦੂ ਤੂਰਾ ਹਰ ਮਿਲੈ ਨਾਰਾਇਣ ਨਾਨਕਾ ਮਨੋਰਥ ਪੂਰਾ ਸੁnder ਸਹਜ ਆਨੰਦ ਕਨੇ ਤਤ ਪਾਵਨ ਸਾਦੂ ਤੂਰਾਲ ਹਰ ਮਿਲੈ ਨਰਾਇਣ ਨਾਨਕਾ ਮਨੋਰਥ ਪੂਰਾ ਜੀ ਕਾ ਖਲਸਾ ਵਾਹਿਗੁਰੂ ਜੀ ਕੀ ਫਤਿਹ ਅਸਾਂ ਸ਼ੰਤ ਮਹੱਲਾ ਪੰਜਵਾ ਘਰ ਚੌਥਾ ਇਕ ਓਅੰਕਾਰ ਸਤਗੁਰ ਪ੍ਰਸਾਦ ਹਰ ਚਰਨ ਕਮਲ ਮਨ ਵਿਧਿਆ ਕਿਛ ਆਨ ਨਾ ਮੀਠਾ RAM ਰਾਜੇ ਮਿਲ ਸੰਤ ਸੰਗਤ ਆਰਾਧਿਆ ਹਰ ਘਟ ਘਟੇ ਡਿਠਾ ਰਾਮ ਰਾਜੇ